ਸੋ ਸਾਰੇ ਹੀ ਭਰਾਵਾਂ ਦਾ ਮੈਂ ਆਪਣੇ ਪੰਜਾਬ ਚੈਨਲ ਤੇ ਸਵਾਗਤ ਕਰਦਾ ਹਾਂ। ਸੋ ਭਰਾਵੋ, ਬਹੁਤ ਸਾਰੇ ਇਹੋ ਜਿਹੇ ਚੈਨਲ ਨੇ ਜਿਨ੍ਹਾਂ ਉੱਪਰ ਵੀਡੀਓ ਪਈਆਂ ਹੋਈਆਂ ਵੀ ਟਰੈਕਟਰ ਕਿਵੇਂ ਚਲਾਈਏ, ਟਰੈਕਟਰ ਕਿਵੇਂ ਮੰਨ ਲਓ ਚਲਾਉਣਾ ਹੈ, ਸਿਖਾਇਆ ਹੋਇਆ, ਪਰ ਉਹ ਸਾਰੀਆਂ ਵੀਡੀਓ ਕਿਹਦੇ 'ਚ ਨੇ? ਹਿੰਦੀ 'ਚ ਨੇ। ਸੋ ਮੈਂ ਦੇਖਿਆ YouTube ਤੇ ਵੀ ਬਹੁਤ ਸਾਰੀਆਂ ਮਤਲਬ ਵੀਡੀਓ ਨੇ, ਪਰ ਹੈਗੀਆਂ ਸਾਰੀਆਂ ਹਿੰਦੀ 'ਚ ਨੇ। ਸੋ ਆਪਾਂ ਤੁਹਾਡੇ ਲਈ ਇੱਕ ਪੰਜਾਬੀ ਦੇ ਵਿੱਚ ਇੱਕ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਟਰੈਕਟਰ ਕਿਵੇਂ ਚਲਾਉਣਾ ਹੈ ਤੇ ਟਰੈਕਟਰ ਚਲਾਉਣਾ ਕਿਵੇਂ ਸਿੱਖੀਏ। ਸੋ ਵੀਡੀਓ ਨਾਲ ਜੁੜੇ ਰਿਹਾ ਜੇ। ਸੋ ਕੱਲਾ ਕੱਲਾ ਮੰਨ ਲਓ ਇੱਕ ਇੱਕ ਮਤਲਬ ਚੀਜ਼ ਤੁਹਾਡੇ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ, ਸੋ ਕੋਈ ਵੀ ਚੀਜ਼ ਮਿਸ ਨਾ ਕਰਿਆ ਜੇ। ਸੋ ਬਹੁਤ ਸਾਰੇ ਭਰਾ ਨੇ ਜਿਨ੍ਹਾਂ ਨੂੰ ਟਰੈਕਟਰ ਚਲਾਉਣਾ ਆਉਂਦਾ ਵੀ ਏ, ਸੋ ਉਹ ਵੀਡੀਓ ਨੇ ਮੰਨ ਲਓ ਸਕਿਪ ਕਰ ਸਕਦੇ ਨੇ। ਤੇ ਜਿਹੜੇ ਮੰਨ ਲਓ ਵੀਰ ਮੰਨ ਲਓ ਹੁਣ ਜਿਹੜੀ ਖੇਤੀ ਕਰਨਾ ਚਾਹੁੰਦੇ ਨੇ, ਜਾਂ ਕੋਈ ਸ਼ਹਿਰਾਂ ਵਿੱਚ ਰਹਿੰਦੇ ਸੀ ਤੇ ਹੁਣ ਮੰਨ ਲਓ ਪੰਜਾਬ 'ਚ ਆ ਕੇ ਖੇਤੀ ਕਰਨਾ ਚਾਹੁੰਦੇ ਨੇ, ਜਾਂ ਹੋਰ ਮੰਨ ਲਓ ਕਿਸੇ ਤਰੀਕੇ ਨਾਲ ਕੋਈ ਰਿਸ਼ਤੇਦਾਰ 'ਚ ਜਾਂਦਾ ਹੈ ਤਾਂ ਉਹਨਾਂ ਨੂੰ ਕਹਿ ਰਹਿੰਦੇ ਨੇ ਵੀ ਅੱਗੇ ਮਾੜਾ ਟਰੈਕਟਰ ਕਰੀ, ਪਿੱਛੇ ਕਰੀ। ਸੋ ਉਹਨਾਂ ਨੂੰ ਟਰੈਕਟਰ ਚਲਾਉਣਾ ਨਹੀਂ ਆਉਂਦਾ ਹੁੰਦਾ। ਸੋ ਆਓ ਆਪਾਂ ਇਸ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ, ਤੁਹਾਨੂੰ ਦੱਸਦੇ ਹਾਂ ਵੀ ਕੱਲੀ ਕੱਲੀ ਚੀਜ਼ ਕਿਵੇਂ ਵਰਕ ਕਰਦੀ ਹੈ ਤੇ ਟਰੈਕਟਰ ਚਲਾਉਣਾ ਕਿੰਨਾ ਜ਼ਿਆਦਾ ਆਸਾਨ ਹੈ। ਸੋ ਸਭ ਨਾਲੋਂ ਪਹਿਲਾਂ ਤੁਹਾਨੂੰ ਵੀ ਦੱਸ ਦਈਏ ਵੀ ਕਾਮਨ ਜਿਹੀਆਂ ਚੀਜ਼ਾਂ। ਸੋ ਵੇਖੋ ਦੋਸਤੋ, ਆਪਾਂ ਟਰੈਕਟਰ ਦੇ ਉੱਪਰ ਬਹਿੰਦੇ ਹਾਂ। ਸੋ ਦੇਖੋ ਵੀ ਜਿਸ ਤਰ੍ਹਾਂ ਤੁਹਾਨੂੰ ਪਤਾ ਸੀ ਆਪਾਂ ਖਾਦ ਪਾਈ ਅੱਜ, ਗੱਟੇ ਗੁੱਟੇ ਸਾਰੇ ਉੱਦਾਂ ਹੀ ਪਏ ਹੋਏ ਨੇ। ਤੇ ਸਭ ਨਾਲੋਂ ਪਹਿਲਾਂ ਤੁਹਾਨੂੰ ਕਾਮਨ ਚੀਜ਼ਾਂ ਦੱਸ ਦਈਏ। ਇਹ ਆਪਣਾ ਸਟੀਅਰਿੰਗ ਹੁੰਦਾ ਜੋ ਗੱਡੀਆਂ 'ਚ ਹੋ ਗਿਆ, ਟਰੈਕਟਰਾਂ 'ਚ ਹੋ ਗਿਆ, ਜਾਂ ਹੋਰ ਮੰਨ ਲਓ ਕਿਸੇ ਜੀ ਫੋਰ ਵੀਲਰ 'ਚ ਆ ਗਿਆ, ਸਟੀਅਰਿੰਗ ਹੋ ਗਿਆ ਜੀ ਆਪਣਾ। ਇਹ ਆਪਣਾ ਹੋ ਗਿਆ ਗੇਅਰ ਲੀਵਰ, ਜਿੱਥੋਂ ਆਪਣੇ ਗੇਅਰ ਪੈਂਦੇ ਨੇ। ਤੇ ਆਮ ਟਰੈਕਟਰਾਂ ਦੇ ਇੱਥੇ ਗੇਅਰ ਉੱਪਰ ਲਿਖਿਆ ਹੁੰਦਾ ਜੀ, ਪਹਿਲਾ, ਦੂਸਰਾ, ਤੀਸਰਾ। ਇਹ mahindra ਪੰਜ ਸੌ ਪਚੱਤਰ, ਇਹ mahindra tractor ਥੱਲੇ ਲਿਖੇ ਹੋਏ ਨੇ। ਇਹ ਆਪਣਾ ਪਹਿਲਾ ਗੇਅਰ ਹੋ ਗਿਆ, ਇਹ ਆਪਣਾ ਦੂਸਰਾ ਗੇਅਰ ਹੋ ਗਿਆ, ਇਹ ਆਪਣਾ ਹੋ ਗਿਆ ਤੀਸਰਾ ਗੇਅਰ, ਇਹ ਚੌਥਾ ਹੋ ਗਿਆ, ਇਧਰ ਬੈਕ ਪੈ ਗਿਆ। ਸੋ ਇਹ ਆਪਣਾ ਹੋ ਗਿਆ ਗੇਅਰ ਲੀਵਰ ਜੀ। ਉਸ ਤੋਂ ਬਾਅਦ ਇਹ ਹੋ ਗਿਆ ਆਪਣਾ ਲੋ ਤੇ ਹਾਈ ਵਾਲਾ। ਹਾਈ ਵਾਲੇ ਪਾਸੇ ਜ਼ਿਆਦਾ ਭੱਜਦਾ ਹੈ, ਲੋ ਵਾਲੇ ਪਾਸੇ ਘੱਟ ਭੱਜਦਾ ਹੈ। ਇਹ ਲੋ ਹਾਈ ਵਾਲਾ ਹੋ ਗਿਆ। ਕਈਆਂ ਟਰੈਕਟਰਾਂ ਦੇ ਇੱਥੇ ਹੁੰਦਾ ਹੈ, ਉਹਦੇ ਉੱਪਰ ਇੱਕ ਕੱਛੂ ਕੁੰਮਾ ਬਣਿਆ ਹੁੰਦਾ ਹੈ, ਇੱਕ ਖਰਗੋਸ਼ ਬਣਿਆ ਹੁੰਦਾ ਹੈ। ਕੱਛੂ ਕੁੰਮੇ ਦਾ ਭਾਵ ਹੁੰਦਾ ਵੀ ਟਰੈਕਟਰ ਲੋ ਗੇਅਰ ਦੇ ਵਿੱਚ ਹੈ, ਤੇ ਜਿਹੜਾ ਖਰਗੋਸ਼ ਹੈ ਉਹਦਾ ਮਤਲਬ ਟਰੈਕਟਰ ਹਾਈ ਗੇਅਰ ਦੇ ਵਿੱਚ ਜ਼ਿਆਦਾ ਸਪੀਡ ਦੇ ਵਿੱਚ ਭੱਜੇਗਾ। ਸੋ ਇਹ ਹੋ ਗਿਆ ਆਪਣੇ ਗੇਅਰ ਬਾਰੇ ਹੀ। ਤੇ ਉਸ ਤੋਂ ਬਾਅਦ ਆਪਣਾ ਆਉਂਦਾ ਹੈ ਜੀ ਕਲੱਚ। ਇਹ ਹੋ ਗਿਆ ਕਲੱਚ, ਇਹਨੂੰ ਨੱਪਦੀਆਂ ਤਾਂ ਆਪਣਾ ਗੇਅਰ ਪੈਂਦਾ ਏ। ਇਹੀ ਨੱਪਿਆ ਗੇਅਰ ਵੱਡਾ ਛੋਟਾ ਜਾਂ ਬੈਕ, ਇਹੀ ਨੱਪਿਆ ਆਪਣਾ ਟਰੈਕਟਰ ਰੁਕਦਾ ਹੈ। ਇਸ ਪਾਸੇ ਹੋ ਗਿਆ ਬ੍ਰੇਕਾਂ। ਜੇ ਤੁਸੀਂ ਟਰੈਕਟਰ ਨੂੰ ਰੋਕਣਾ ਹੈ ਤੁਹਾਨੂੰ ਕਲੱਚ ਤੇ ਬ੍ਰੇਕਾਂ ਦੋਵੇਂ ਇਕੱਠੀਆਂ ਦੱਬਣੀਆਂ ਪੈਣਗੀਆਂ, ਫਿਰ ਹੀ ਟਰੈਕਟਰ ਆਪਣਾ ਰੁਕੇਗਾ। ਤੇ ਜੇ ਤੁਸੀਂ ਇਕੱਲੀਆਂ ਬ੍ਰੇਕਾਂ ਨੱਪੋਗੇ ਤਾਂ ਫਿਰ ਨਹੀਂ ਰੁਕੇਗਾ। ਸੋ ਜੇ ਇਹ ਵਾਲੀ ਬ੍ਰੇਕ ਏ, ਇਹ ਆਪਣੀ ਐਸ ਟਾਇਰ ਦੀ ਏ। ਜਿਹੜੀ ਇਹ ਵਾਲੀ ਬ੍ਰੇਕ ਇਸ ਪਾਸੇ ਵਾਲੀ, ਇਹ ਵਾਲੀ, ਇਹ ਆਪਣੀ ਐਸ ਟਾਇਰ ਦੀ ਏ। ਤੇ ਜਿਹੜੀ ਇਹ ਹੋ ਗਈ, ਇਹ ਆਪਣੀ ਥੱਲੇ ਪੈਰ ਵਾਲੀ ਰੇਸ ਹੁੰਦੀ ਏ। ਇੱਥੋਂ ਟਰੈਕਟਰ ਦੀ ਰੇਸ ਵੀ ਕੰਟਰੋਲ ਹੁੰਦੀ ਏ, ਇਹ ਵਾਲੀ ਵੀ ਰੇਸ ਹੁੰਦੀ ਏ, ਤੇ ਇਹ ਵੀ ਟਰੈਕਟਰ ਦੀ ਰੇਸ ਹੀ ਹੁੰਦੀ ਏ। ਇਹ ਹੱਥ ਵਾਲੀ ਰੇਸ ਹੁੰਦੀ ਏ ਜੀ।
ਇੱਥੋਂ ਰੇਸ ਵੱਧ ਘਟਦੀ ਏ, ਇੱਥੋਂ ਵੀ ਰੇਸ ਆਪਣੀ ਕੰਟਰੋਲ ਹੁੰਦੀ ਏ। ਤੇ ਜੇ ਆਪਾਂ ਦੋਵੇਂ ਬ੍ਰੇਕਾਂ ਇਕੱਠੀਆਂ ਲਾਉਣੀਆਂ, ਆਪਾਂ ਰੋਡ ਤੇ ਕਿਤੇ ਜਾਣਾ ਹੈ, ਤਾਂ ਆਹ ਜਿਹੜੀ ਹੁੰਦੀ ਚਿਟਕਣੀ ਜੀ, ਇਹ ਇਹਦੇ ਵਿੱਚ ਫਸ ਜਾਂਦੀ ਏ ਤੇ ਇਹ ਹੁਣ ਦੋਵੇਂ ਇਕੱਠੀਆਂ ਬ੍ਰੇਕਾਂ ਕੰਮ ਕਰਦੀਆਂ ਨੇ। ਤੇ ਉਸ ਤੋਂ ਬਾਅਦ ਆਪਣੇ ਇੱਧਰ ਹੁੰਦਾ ਜੀ ਲਿਫਟ ਵਾਲਾ ਕੰਟਰੋਲਰ, ਲੀਵਰ ਜਿਹਨੂੰ ਆਪਾਂ ਕਹਿੰਦੇ ਆ। ਇੱਥੋਂ ਆਪਣੀ ਲਿਫਟ ਉੱਪਰ ਚੱਕੀ ਜਾਂਦੀ ਏ ਤੇ ਥੱਲੇ ਹੁੰਦੀ ਏ। ਤੇ ਇੱਥੋਂ ਆਪਣੇ ਜਿਹੜੇ ਆਪਾਂ ਕਲਟੀਵੇਟਰ ਮਾਰਦੇ ਹਾਂ ਜਾਂ ਹੋਰ ਪਿੱਛੇ ਕੋਈ ਇੰਪਲੀਮੈਂਟ ਪਾਇਆ ਹੁੰਦਾ, ਕੋਈ ਤੋਤੇ ਹਲ ਵਗੈਰਾ, ਉਹ ਆਪਣਾ ਕੰਟਰੋਲਰ ਹੁੰਦਾ। ਇਹਨੂੰ ਆਪਾਂ ਘੱਟ ਹੀ ਛੇੜਨਾ ਹੁੰਦਾ, ਮੇਨ ਆਪਣਾ ਇਹੀ ਹੁੰਦਾ। ਇਹਨੂੰ ਆਪਾਂ ਉਦੋਂ ਹੀ ਵਰਤਣਾ ਜਦੋਂ ਪਿੱਛੇ ਹਲ ਪਾਈ ਜਾਂ ਕੋਈ ਹੋਰ ਚੀਜ਼ ਪਾਈ ਹੁੰਦੀ ਹੈ। ਸੋ ਆਓ ਤੁਹਾਨੂੰ ਵੀਡੀਓ ਦੇ ਵਿੱਚ ਟਰੈਕਟਰ ਸਟਾਰਟ ਕਰਕੇ ਦਿਖਾਉਣੇ ਆ ਤੇ ਪੂਰੀ ਟਰੈਕਟਰ ਅੱਗੇ ਚੱਲਦਾ ਵੀ ਦਿਖਾਉਣੇ ਆ ਤੇ ਕੱਲੀ ਕੱਲੀ ਜਾਣਕਾਰੀ ਤੁਹਾਨੂੰ ਦਵਾਂਗੇ। ਸੋ ਕੋਈ ਵੀ ਚੀਜ਼ ਮਿਸ ਨਾ ਕਰਿਆ ਜੀ। ਸੋ ਆਹ ਦੇਖੋ, ਸਭ ਨਾਲ ਪਹਿਲਾਂ ਆਪਾਂ ਸੁੱਚ ਲਾਤਾ, ਆਹ ਸੁੱਚ ਲੱਗ ਗਿਆ। ਉਸ ਤੋਂ ਬਾਅਦ ਹੁਣ ਆਪਾਂ ਟਰੈਕਟਰ ਸੂਈ ਚੱਕ ਲਈ, ਦੇਖੋ ਤੁਸੀਂ ਆਹ ਲਾਈਟ ਜਗ ਪਈ ਏ। ਤੇ ਹੁਣ ਆਪਾਂ ਟਰੈਕਟਰ ਕਰਦੇ ਹਾਂ ਸਟਾਰਟ। ਟਰੈਕਟਰ ਨਿਊਟਰਲ ਲਈ ਆਹ ਦੇਖੋ ਟਰੈਕਟਰ ਹੋ ਚੁੱਕਿਆ ਸਟਾਰਟ। ਤੇ ਹੁਣ ਆਪਣੀ ਤੁਹਾਨੂੰ ਮੈਂ ਲਿਫਟ ਦਾ ਲੀਵਰ ਚੱਕ ਕੇ ਦਿਖਾਉਣਾ। ਆਹ ਆਪਣੇ ਹਲ ਜਮਾ ਡਾਊਨ ਨੇ ਥੱਲੇ, ਆਹ ਆਪਾਂ ਲੀਵਰ ਚੱਕਿਆ, ਇਧਰੋਂ ਆਪਣੇ ਹਲ ਉੱਪਰ ਆਉਣੇ ਸ਼ੁਰੂ ਹੋ ਗਏ। ਲੀਵਰ ਥੱਲੇ ਕੀਤਾ ਤਾਂ ਹਲ ਆਪਣੇ ਥੱਲੇ ਗਏ ਚਲੇ, ਆਹ ਆਪਣੇ ਹਲ ਉੱਪਰ ਚੱਕੇ ਗਏ। ਸੋ ਇਹ ਹੋ ਗਈ ਆਪਣੀ ਲਿਫਟ ਦੀ ਜਾਣਕਾਰੀ। ਸੋ ਹੁਣ ਆਪਣੇ ਤੁਹਾਨੂੰ ਗੇਅਰਾਂ ਬਾਰੇ ਦੱਸਦੇ ਹਾਂ। ਸਭ ਨਾਲੋਂ ਪਹਿਲਾਂ ਆਪਾਂ ਹੀ ਕਲੱਚ ਨੱਪਿਆ, ਪਹਿਲਾ ਗੇਅਰ ਪਾਇਆ ਤੇ ਟਰੈਕਟਰ ਆਪਣਾ ਤੁਰ ਪਿਆ। ਦੇਖੋ, ਸੋ ਘਬਰਾਉਣ ਦੀ ਲੋੜ ਨਹੀਂ ਹੁੰਦੀ ਜੇ ਤੁਸੀਂ ਕੋਈ ਵੀ ਚੀਜ਼ ਸਿੱਖ ਰਹੇ ਹੋ, ਭਲਾਂ ਦੀ ਟਰੈਕਟਰ ਹੈ, ਭਲਾਂ ਦੀ ਕਾਰ ਹੈ। ਜੇ ਆਪਾਂ ਘਬਰਾਉਣੇ ਆ ਤਾਂ ਹੀ ਆਪਾਂ ਡਰ ਕੇ ਵੀ ਕਦੇ ਵੀ ਚੀਜ਼ ਨਹੀਂ ਸਿੱਖ ਸਕਦੇ। ਬਸ ਥੋੜ੍ਹੀ ਜਿਹੀ ਸੇਫਟੀ ਧਿਆਨ ਰੱਖਿਆ ਜੇ ਵੀ ਖੁੱਲ੍ਹੀ ਜਗ੍ਹਾ ਹੋਵੇ ਤੇ ਮਾੜਾ ਧਿਆਨ ਦੇ ਨਾਲ, ਕਿਉਂਕਿ ਟਰੈਕਟਰ ਇੱਕ ਹੈਵੀ ਮਸ਼ੀਨਰੀ ਹੁੰਦੀ ਏ, ਇਹਨੂੰ ਸਿੱਖਣ ਦੇ ਵਿੱਚ ਕਦੀ ਵੀ ਕਾਹਲੀ ਨਹੀਂ ਕਰਨੀ ਗੀ। ਇਹ ਇਸ ਤਰ੍ਹਾਂ ਨਹੀਂ ਹੁੰਦਾ ਵੀ ਗਾਂਹ ਕਿਤੇ ਕੰਧ ਨਾਲ ਵੱਜ ਕੇ ਰੁਕ ਜੂ, ਨਹੀਂ ਰੁਕਦਾ ਹੁੰਦਾ, ਕਿਉਂਕਿ ਪਾਵਰਫੁੱਲ ਚੀਜ਼ ਹੁੰਦੀ, ਤੁਹਾਨੂੰ ਵੀ ਪਤਾ ਹੈ। ਸੋ ਕਦੀ ਵੀ ਕਾਹਲ ਨਹੀਂ ਕਰਨੀ। ਸੋ ਹੁਣ ਆਪਾਂ ਪਹਿਲਾ ਗੇਅਰ ਲਾ ਦਿੱਤਾ ਜੀ, ਟਰੈਕਟਰ ਤੁਰਦਾ ਪਿਆ। ਹੁਣ ਆਪਾਂ ਗੇਅਰ ਵੱਡਾ ਕਰਾਂਗੇ। ਦੇਖੋ ਹੁਣ ਆਪਾਂ ਦੂਜਾ ਗੇਅਰ ਲਾਤਾ, ਦੇਖੋ ਟਰੈਕਟਰ ਕਿੰਨੇ ਆਰਾਮ ਨਾਲ ਤੁਰ ਰਿਹਾ। ਇੱਕ ਚੀਜ਼ ਦਾ ਧਿਆਨ ਰੱਖਣਾ ਵੀ ਜਿਹੜਾ ਇਕੱਲਾ ਕਲੱਚ ਹੁੰਦਾ ਨਾ, ਉਹ ਬਹੁਤ ਹੀ ਆਪਾਂ ਆਰਾਮ ਦੇ ਨਾਲ ਛੱਡਣਾ ਹੁੰਦਾ। ਤੇ ਦੂਸਰੀ ਗੱਲ, ਕਦੇ ਵੀ ਕਲੱਚ ਦੇ ਉੱਪਰ ਇੱਦਾਂ ਪੈਰ ਰੱਖ ਕੇ ਟਰੈਕਟਰ ਨਹੀਂ ਚਲਾਉਣਾ ਗਾ। ਇਹਦੇ ਨਾਲ ਆਪਣੇ ਕਲੱਚ ਦਾ ਨੁਕਸਾਨ ਹੁੰਦਾ ਤੇ ਆਪਾਂ ਨੂੰ ਮਤਲਬ ਕਲੱਚ ਦੀ ਮੇਨਟੇਨੈਂਸ ਫਿਰ ਮਹਿੰਗੀ ਪੈਂਦੀ ਏ। ਸੋ ਕਦੇ ਵੀ ਇੱਦਾਂ ਪੈਰ ਰੱਖ ਕੇ ਉੱਪਰ ਆਪਾਂ ਟਰੈਕਟਰ ਨਹੀਂ ਚਲਾਉਣਾ ਗਾ। ਸੋ ਹੁਣ ਆਪਾਂ ਚਲੋ ਜੀ ਗੇਅਰ ਕਰਦੇ ਹਾਂ ਵੱਡਾ। ਹੁਣ ਜਿਵੇਂ ਤੁਹਾਨੂੰ ਪਤਾ ਪਈ ਏ, ਇਸ ਇੱਥੇ ਆਪਾਂ ਤੀਜਾ ਗੇਅਰ ਰੱਖਾਂਗੇ, ਆਪਾਂ ਚੌਥਾ ਗੇਅਰ ਪਾਵਾਂਗੇ ਤਾਂ ਟਰੈਕਟਰ ਜ਼ਿਆਦਾ ਸਪੀਡ 'ਚ ਭੱਜੇਗਾ। ਸੋ ਹੁਣ ਆਪਾਂ ਗੇਅਰ ਲਗਾਤਾ ਜੀ ਤੀਜਾ, ਤੀਜਾ ਗੇਅਰ ਲਗਾਤਾ। ਬੜੇ ਹੀ ਪਿਆਰ ਦੇ ਨਾਲ ਕਲੱਚ ਛੱਡਣਾ ਹੈ, ਪਿਆਰ ਦੇ ਨਾਲ ਕਲੱਚ ਛੱਡ ਕੇ ਸਾਈਡ ਤੇ ਰੱਖ ਲੈਣਾ ਪੈਰ ਤੇ ਫਿਰ ਆਪਾਂ ਉਹ ਕਰਨਾ ਹੈ। ਹੁਣ ਤੁਹਾਨੂੰ ਬ੍ਰੇਕ ਮਾਰ ਕੇ ਦਿਖਾਉਣੇ ਆ ਵੀ ਟਰੈਕਟਰ ਕਿਵੇਂ ਰੁਕਦਾ। ਸਭ ਨਾਲ ਪਹਿਲਾਂ ਆਪਾਂ ਕਲੱਚ ਨੱਪਿਆ ਤੇ ਨਾਲ ਆਪਣੀ ਬ੍ਰੇਕ ਵੀ ਨੱਪਤੀ। ਆਹ ਦੇਖੋ ਟਰੈਕਟਰ ਬ੍ਰੇਕ ਨੱਪਿਆ ਰੁਕਿਆ। ਤੇ ਜੇ ਆਪਾਂ ਇਕੱਲਾ ਕਲੱਚ ਨੱਪਦੇ ਆ ਤਾਂ ਟਰੈਕਟਰ ਰੁੜਦਾ ਹੀ ਜਾਊਗਾ, ਛੇਤੀ ਨਹੀਂ ਰੁਕਦਾ ਗਾ।
ਦੋਸਤੋ, ਜਿੰਨੇ ਵੀ ਆਪਣੇ ਟਰੈਕਟਰ ਹੁੰਦੇ ਨੇ, ਉਹਨੇ ਸਾਰਿਆਂ ਦੇ ਗੇਅਰ ਵੱਖੋ ਵੱਖ ਹੁੰਦੇ ਨੇ। ਮਤਲਬ ਇਹਦੇ ਇੱਥੇ ਦੂਜਾ ਪੈਂਦਾ ਤਾਂ ਕਈਆਂ ਦੇ ਹੋਰ ਥਾਂ ਦੂਜੇ ਪੈਂਦੇ ਹੁੰਦੇ ਨੇ। ਸੋ ਇਹ ਸਾਰੇ ਸੇਮ ਨਹੀਂ ਹੁੰਦੇਗੇ ਤੇ ਬਾਕੀ ਜਿਹੜੀ ਰੇਸ ਹੁੰਦੀ ਏ, ਉਹ ਲਗਭਗ ਸੇਮ ਹੀ ਹੁੰਦੀ ਏ, ਸਾਰਿਆਂ ਦੀ ਇੱਥੇ ਹੀ ਹੁੰਦੀ ਏ। ਤੇ ਜਿਹੜੇ ਹੁਣ ਟਰੈਕਟਰ ਆ ਰਹੇ ਨੇ, ਉਹ ਸ਼ਟਲ ਗੇਅਰ ਵਾਲੇ ਹੁੰਦੇ ਨੇ, ਉਹਨਾਂ ਦੇ ਇੱਥੇ ਗੇਅਰ ਹੁੰਦਾ, ਇੱਥੋਂ ਬੈਕ ਵੀ ਹੋ ਜਾਂਦੇ ਹੁੰਦੇ ਨੇ ਉਹ, ਇੱਥੋਂ ਗਾਂਹ ਵੀ ਹੋ ਜਾਂਦੇ ਨੇ। ਸੋ ਵੱਖੋ ਵੱਖ ਸਿਸਟਮ ਹੁੰਦਾ ਹਰੇਕ ਟਰੈਕਟਰ ਦਾ। ਤੇ ਬਾਕੀ ਜਿਹੜੇ ਆਪਣੇ ਆਮ ਨਾਰਮਲ ਹੋ ਗਏ ਟਰੈਕਟਰ, ਉਹਨਾਂ ਦੇ ਜ਼ਿਆਦਾਤਰ ਇਸ ਤਰ੍ਹਾਂ ਹੀ ਹੁੰਦਾ। ਸੋ ਉਮੀਦ ਕਰਦਾ ਤੁਹਾਨੂੰ ਆਪਣੀ ਵੀਡੀਓ ਅੱਜ ਦੀ ਵਧੀਆ ਲੱਗੀ ਹੋਏਗੀ ਤੇ ਤੁਹਾਡੇ ਟਰੈਕਟਰ ਸਿੱਖਣ ਦੇ ਵਿੱਚ ਬਹੁਤ ਹੀ ਜ਼ਿਆਦਾ ਹੈਲਪ ਕਰੇਗੀ।